ਸਤਿ ਸ਼੍ਰੀ ਅਕਾਲ ਜੀ, Gurleen boutique Jagraon ਤੇ ਤੁਹਾਡਾ ਸਵਾਗਤ ਆ। ਅੱਜ ਫਿਰ ਆਪਾਂ ਨਵੇਂ ਸੂਟਾਂ ਦੀ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਆ। ਅੱਜ ਵਾਲੇ ਸੂਟਾਂ ਦੇ ਵਿੱਚ ਆਪਣੇ ਕੁਝ ਮਸ਼ੀਨ ਵਰਕ ਵਾਲੇ ਸੂਟ ਰਹਿਣਗੇ, ਕੁਝ ਹੈਂਡ ਵਰਕ ਵਾਲੇ ਸੂਟ ਰਹਿਣਗੇ। ਜਿੱਦਾਂ ਵਿੱਚ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ, ਕਮੈਂਟ ਕਰਦੀਆਂ ਨੇ ਕਿ ਤੁਸੀਂ ਆਪਣੇ ਸੂਟਾਂ ਦੀ ਵੀ ਡਿਟੇਲ ਦਿਆ ਕਰੋ। ਆਪਣੇ ਵੀ ਜਿਹੜਾ ਸੂਟ ਵੇਅਰ ਕੀਤਾ ਹੋਇਆ, ਇਹ ਵਾਲਾ ਸੂਟ ਮਸ਼ੀਨ ਵਰਕ ਦੇ ਵਿੱਚ ਰਹੇਗਾ। ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਸਾਰੇ ਦੇ ਵਿੱਚ ਕੱਟ ਵਰਕ ਹੋਈ ਆ, ਸਲੀਵਸ ਦੇ ਉੱਪਰ ਵੀ ਕੱਟ ਵਰਕ ਤੇ ਘੇਰੇ ਦੇ ਉੱਪਰ ਵੀ ਕੱਟ ਵਰਕ ਹੋਈ ਹੋਈ ਆ। ਵੇਅਰ ਕੀਤਾ ਹੋਇਆ ਕਰਕੇ ਵਲ ਤਾਂ ਜ਼ਰੂਰ ਸੂਟ ਦੇ ਵਿੱਚ ਪੈ ਗਿਆ। ਬਹੁਤ ਹੀ ਸੋਹਣਾ, ਜਿਵੇਂ ਡਾਰਕ ਤੇ ਲਾਈਟ ਦਾ ਕੰਬੀਨੇਸ਼ਨ ਆਪਾਂ ਸੂਟ ਤੇ ਕੀਤਾ। ਸੈਮੀ ਰੋ ਸਿਲਕ ਦੇ ਵਿੱਚ ਇਹ ਸੂਟ ਰੈਡੀ ਕੀਤਾ ਹੋਇਆ ਵਾ। ਇਹਦੇ ਵਿੱਚ ਕਾਫੀ ਕਲਰ ਆਪਣੇ ਕੋਲੇ ਹੈਗਾ। ਕੋਈ ਵੀ ਸੂਟ ਇਹਦੇ ਵਿੱਚ ਤੁਸੀਂ ਆਪਣੇ ਕੋਲ ਆਰਡਰ ਕਰਨਾ ਹੋਵੇ ਤਾਂ ਆਪਣਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਤੋਂ ਪ੍ਰਾਈਸ ਵੀ ਲੈ ਸਕਦੇ ਹੋ ਤੇ ਆਪਾਂ ਨੂੰ ਆਰਡਰ ਵੀ ਦੇ ਸਕਦੇ ਹੋ। ਇਦਾਂ ਹੀ ਅੱਜ ਵਾਲੇ ਜਿਹੜੇ ਸੂਟ ਆ, ਕੁਝ ਆਪਣੇ ਪਸ਼ਮੀਨੇ ਦੇ ਉੱਪਰ ਵਰਕ ਕੀਤੇ ਹੋਏ ਆ, ਮਿਕਸ ਮਟੀਰੀਅਲ ਦੇ ਉੱਪਰ ਜਿਵੇਂ ਕਹਿ ਲਓ ਵੀ ਆਪਾਂ ਮਸ਼ੀਨ ਵਰਕ ਕੀਤਾ ਹੋਇਆ। ਆਪਣੀ ਜਿਹੜੀ ਬੁਟੀਕ ਆ ਰਾਏਕੋਟ ਰੋਡ ਦੇ ਉੱਪਰ ਜਗਰਾਉਂ ਸ਼ਹਿਰ ਦੇ ਵਿੱਚ ਆ। ਤੁਸੀਂ ਇੱਥੇ ਮਾਰਨਿੰਗ ਟਾਈਮ ਕਾਲ ਕਰਕੇ ਆਪਣੇ ਕੋਲ ਕਿਸੇ ਟਾਈਮ ਵਿਜ਼ਿਟ ਕਰ ਸਕਦੇ ਹੋ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਇਹਨਾਂ ਸੂਟਾਂ। ਪਿਓਰ ਕਰੇਪ ਦੇ ਵਿੱਚ ਬਣਿਆ ਹੋਇਆ ਵਾ, ਬਹੁਤ ਹੀ ਸੋਹਣਾ ਕਲਰ ਆ, ਆਈਸ ਬਲੂ ਜਿਹਾ ਕਲਰ ਰਹੇਗਾ। ਇਹਦੇ ਨਾਲ ਦੇ ਆਪਾਂ ਪਹਿਲਾਂ ਵੀ ਸੂਟ ਬਣਾ ਚੁੱਕੇ ਆ, ਉਹ ਆਪਾਂ ਪਿੰਕ ਲਾਈਟ ਬੇਜ ਜਿਹਾ ਕਲਰ ਉਹਦੇ ਤੇ ਬਣਾਇਆ। ਇਹ ਆਪਾਂ ਨਿਊ ਸ਼ੇਡ ਦੇ ਉੱਪਰ ਬਣਾਇਆ, ਆਈਸ ਬਲੂ ਕਲਰ ਰਹੇਗਾ। ਘੇਰੇ ਦੇ ਉੱਪਰ ਬਹੁਤ ਪਿਆਰਾ ਵਰਕ ਹੋਇਆ ਹੈ, ਚਾਕ ਘੇਰਾ, ਬਹੁਤ ਹੀ ਸੋਹਣਾ ਕੰਮ, ਵਿੱਚ ਸਾਰੇ ਬੂਟੀ। ਪਹਿਲਾਂ ਆਪਾਂ ਸਕੁਏਅਰ ਨੈਕ ਬਣਾਇਆ ਸੀ, ਹੁਣ ਆਪਾਂ ਬਣਾਇਆ ਰਾਊਂਡ ਨੈਕ। ਰਾਊਂਡ ਨੈਕ ਦੇ ਵਿੱਚ ਵਰਕ ਕੀਤਾ ਹੋਇਆ ਤੇ ਸਲੀਵਸ ਤੇ ਪੂਰਾ ਹੈਵੀ ਬਾਰਡਰ ਰਹੂਗਾ। ਪਿਓਰ 80 ਗ੍ਰਾਮ ਕਰੇਪ ਜਿਹਨੂੰ ਆਪਾਂ ਕਹਿੰਦੇ ਹੁੰਦੇ ਨੇ, ਉਹਦੇ ਤੇ ਬਣਿਆ ਹੋਇਆ ਸੂਟ ਆ। ਤੇ ਚਾਕਾਂ ਦੀ ਫਿਨਿਸ਼ਿੰਗ ਆਪਾਂ ਟਿਸ਼ੂ ਦੇ ਨਾਲ ਕੀਤੀ ਹੋਈ ਆ, ਵਿੱਚ ਸਾਰੇ ਬੂਟੀ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਜਿਹਾ ਕੰਮ ਰਹੂਗਾ। ਦੇਖ ਸਕਦੇ ਹੋ, ਚਾਕਾਂ ਦੀ ਫਿਨਿਸ਼ਿੰਗ ਆਪਾਂ ਟਿਸ਼ੂ ਦੇ ਨਾਲ, ਜਿਹੜਾ ਕ੍ਰਸ਼ ਟਿਸ਼ੂ ਆ, ਉਹਦੇ ਨਾਲ ਕੀਤੀ ਹੋਈ ਆ ਤੇ ਵਿੱਚ ਸਾਰੇ ਆਪਾਂ ਬੂਟੀ ਦਿੱਤੀ ਆ। ਪਿਓਰ 80 ਗ੍ਰਾਮ ਕਰੇਪ ਦੇ ਵਿੱਚ ਰਹੂਗਾ ਇਹ। ਨਾਲ ਆਪਾਂ ਜਿਹੜਾ ਹੈਗਾ ਇਹਦੇ ਹੈਵੀ ਸਲਵਾਰ ਰੱਖੀ ਆ ਤੇ ਜਿਹੜੀ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਆ, ਉਹ ਵੀ ਆਪਾਂ ਕ੍ਰਸ਼ ਟਿਸ਼ੂ ਦੇ ਨਾਲ, ਕਿਉਂਕਿ ਭੈਣਾਂ ਨੂੰ ਜਿਵੇਂ ਇਹੀ ਟਿਸ਼ੂ ਜ਼ਿਆਦਾ ਪਸੰਦ ਆ ਵੀ ਲੇਸ ਵਗੈਰਾ ਨਹੀਂ ਲਵਾਉਂਦੀਆਂ, ਉਹਦੇ ਨਾਲ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਹੀ ਸੋਹਣਾ ਕਲਰ ਆ, ਤੁਸੀਂ ਇਹਨੂੰ ਵੀ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਜਿਹੜਾ ਹੁਣ ਵਿੱਚ ਵਰਕ ਆ, ਤੁਸੀਂ ਦੇਖ ਹੀ ਰਹੇ ਹੋ। ਆਪਾਂ ਪਹਿਲਾਂ ਜਿਵੇਂ ਕਾਪਰ ਐਂਟੀਕ ਕਲਰ ਯੂਜ਼ ਕੀਤਾ ਸੀਗਾ ਵਰਕ ਦੇ ਵਿੱਚ, ਹੁਣ ਆਪਾਂ ਗੋਲਡਨ ਵਰਕ ਯੂਜ਼ ਕੀਤਾ ਹੋਇਆ, ਜਿਹੜਾ ਗੋਲਡਨ ਕਲਰ ਦਾ ਵਰਕ ਹੈ ਨਾ, ਵੀ ਆਪਾਂ ਸਟੱਫ ਦੇ ਅਕੋਰਡਿੰਗ ਹੀ ਦੇਖਦੇ ਹੁੰਦੇ ਹਾਂ ਵੀ ਕਿਹੜਾ ਕਲਰ ਕਿਸ ਤੇ ਜੱਚ ਰਿਹਾ, ਉਸ ਦੇ ਅਕੋਰਡਿੰਗ ਹੀ ਆਪਾਂ ਦੇਖ ਕੇ ਵਰਕ ਕਰਦੇ ਹੁੰਦੇ ਹਾਂ ਆਪਾਂ। ਬਹੁਤ ਸੋਹਣਾ ਕੰਮ ਆ, ਵਿੱਚ ਪਰਲ ਵਗੈਰਾ ਸਾਰੀ ਚੀਜ਼ ਆਪਾਂ ਇੰਕਲੂਡ ਕੀਤੀ ਹੋਈ ਆ, ਹਨਾ। ਤੇ ਨੈਕਸਟ ਸੂਟ ਜਿਹੜਾ ਹੈਗਾ ਜੋ ਸੈਮੀ ਸਿਲਕ ਦੇ ਵਿੱਚ ਰਹੂਗਾ, ਬੜਾ ਹੀ ਲਾਈਟ ਜਿਹਾ ਕਲਰ ਆ ਸੂਟ ਦਾ, ਉਹ ਵੀ ਹੈਂਡ ਵਰਕ ਦਾ ਸੂਟ ਰਹੂਗਾ। ਇਹ ਵੀ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ, ਸਿਲਕ ਦੇ ਵਿੱਚ ਸੂਟ ਰਹੇਗਾ। ਵਿੱਚ ਸਾਰੇ ਬੂਟੀ ਪਾਈ ਹੋਈ ਆ, ਵਿੱਚ ਸਾਰੇ ਬੂਟੀ ਆ ਤੇ ਵਿੱਚ ਆਪਾਂ ਥ੍ਰੈਡ ਯੂਜ਼ ਕੀਤਾ ਮਜੰਟਾ ਕਲਰ ਦਾ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਸੂਟ ਇਹ ਵੀ ਬਣ ਗਿਆ। ਇਹਦੀ ਵੀ ਜਿਹੜੀ ਫਿਨਿਸ਼ਿੰਗ ਆਪਾਂ ਉਹ ਕ੍ਰਸ਼ ਟਿਸ਼ੂ ਦੇ ਨਾਲ ਕੀਤੀ ਆ ਤੇ ਬਹੁਤ ਹੀ ਸੋਹਣਾ ਸੂਟ ਆ। ਪਿਓਰ ਸਿਲਕ ਦੇ ਵਿੱਚ ਸੂਟ ਰਹੇਗਾ, ਹੈਵੀ ਸਲਵਾਰ ਰਹੇਗੀ ਤੇ ਇਹਨੂੰ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਭਾਰੀ ਸਲਵਾਰ ਹੈਗੀ ਇਹਦੇ ਨਾਲ ਵੀ। ਕਈ ਭੈਣਾਂ ਜਿਵੇਂ ਸਟ੍ਰੇਟ ਸਲਵਾਰਾਂ ਬਣਵਾਉਂਦੀਆਂ ਨੇ, ਇਹ ਭਾਰੀ ਸਲਵਾਰ ਦੇ ਨਾਲ ਬਣਿਆ ਹੋਇਆ। ਤੇ ਦੁਪੱਟਾ ਇਹਦਾ ਵੀ ਆਪਾਂ ਸੇਮ ਉਹਦਾ ਹੀ ਕੀਤਾ ਹੋਇਆ ਰੈਡੀ, ਫਿਨਿਸ਼ਿੰਗ ਪੱਟੀ ਲਗਾ ਕੇ ਨਾ। ਬਹੁਤ ਸੋਹਣਾ ਦੁਪੱਟਾ ਇਹਦਾ ਵੀ ਰੈਡੀ ਹੋਇਆ। ਇਹਨੂੰ ਵੀ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਲੇਸ ਗੋਟਾ ਲਗਾਉਣਾ ਉਹ ਵੀ ਲੱਗ ਸਕਦਾ, ਵਰਕ ਕਰਾਉਣਾ ਉਹ ਵੀ ਹੋ ਸਕਦਾ, ਪਰ ਭੈਣ ਦੀ ਚੁਆਇਸ ਸੀਗੀ ਕਿ ਆਪਾਂ ਕਰਸ਼ ਗੋਟਾ ਲਗਾ ਕੇ ਹੀ ਦੁਪੱਟਾ ਰੈਡੀ ਕਰਵਾਈਏ। ਬਹੁਤ ਹੀ ਸੋਹਣਾ ਇਹ ਸੂਟ ਜਿਹੜਾ ਬਣਿਆ ਹੋਇਆ, ਦੇਖ ਸਕਦੇ ਹੋ। ਪੂਰਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਸੋਹਣਾ ਬਣਿਆ ਹੋਇਆ ਸੂਟ। ਇਹਨੂੰ ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ, ਜਿਵੇਂ ਥ੍ਰੈਡ ਦਾ ਕਲਰ ਚੇਂਜ ਕਰਵਾ ਲਓ, ਕਿਸੇ ਹੋਰ ਕਲਰ ਤੇ ਕਰਵਾਉਣਾ ਤੇ ਐਜ਼ it is ਵੀ ਕਰਾਉਣਾ, ਐਜ਼ it is ਵੀ ਕਰਵਾ ਸਕਦੇ ਹੋ। ਨੈਕਸਟ ਸੂਟ ਵੀ ਆਪਣਾ ਬਹੁਤ ਸੋਹਣਾ ਪੈਚ ਵਰਕ ਵਾਲਾ ਹੋਇਆ ਹੈ ਸੂਟ। ਓਨਲੀ ਇਹਦੀ ਸਲੀਵਸ ਦੇ ਉੱਪਰ ਵਰਕ ਨੇ, ਨੈਕ ਦੇ ਉੱਪਰ ਆਪਾਂ ਪੋਟਲੀ ਬਟਨ ਦਿੱਤੇ ਆ। ਸਲੀਵਸ ਪੂਰੀਆਂ ਹੈਵੀ ਰਹਿਣਗੀਆਂ, ਦੇਖ ਸਕਦੇ ਹੋ, ਪੂਰੀਆਂ ਹੈਵੀ ਸਲੀਵਸ ਦੇ ਉੱਪਰ ਵਰਕ ਆ। ਤੇ ਬਾਕੀ ਆਪਾਂ ਸਿਰਫ ਇਹਨੂੰ ਫਿਨਿਸ਼ਿੰਗ ਪੱਟੀ ਦੇ ਕੇ ਚਾਕਾਂ ਦੀ ਫਿਨਿਸ਼ਿੰਗ ਕੀਤੀ ਆ। ਬਾਕੀ ਸਾਰਾ ਸਿੰਪਲ ਸੂਟ ਰਹੂਗਾ। ਤੁਸੀਂ ਜਿਵੇਂ ਘੇਰੇ ਤੇ ਕੋਈ ਕਰਵਾਉਣਾ ਚਾਹੁੰਦੇ ਹੋ, ਚਾਕ ਘੇਰੇ ਤੇ ਬੇਲ ਵੀ ਕਰਵਾ ਸਕਦੇ ਹੋ, ਪਰ ਇਹ ਭੈਣ ਦੀ ਚੁਆਇਸ ਜਿਵੇਂ ਸੀ ਕਿ ਆਪਾਂ ਉੱਦਾਂ ਹੀ ਬਣਾ ਕੇ ਦਿੱਤਾ ਉਹਨਾਂ ਨੂੰ ਸੂਟ। ਜਿਹੜੀ ਸਲਵਾਰ ਰਹੇਗੀ ਉਹ ਸਟ੍ਰੇਟ, ਉਹ ਪੂਰੀ ਹੈਵੀ ਰਹੂਗੀ, ਦੇਖ ਸਕਦੇ ਹੋ, ਪੂਰੀ ਹੈਵੀ ਸਟ੍ਰੇਟ ਸਲਵਾਰ ਰਹੂਗੀ। ਉਹਦੇ ਤੇ ਵੀ ਆਪਾਂ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਸਲਵਾਰ ਦੇ ਪੌਂਚਿਆਂ ਦੇ ਉੱਪਰ ਵਰਕ ਕੀਤਾ ਹੈ, ਸੇਮ ਉਵੇਂ ਪੈਚ ਲਾ ਕੇ ਵਿੱਚ ਆਪਾਂ ਬੜਾ ਸੋਹਣਾ ਮੈਰੂਨ ਜਿਹਾ ਛਿੱਪੀ ਦਾ ਵਰਕ ਕੀਤਾ ਹੋਇਆ ਹੈ ਨਾ, ਦਬਕਾ ਕਾਪਰ ਐਂਟੀਕ ਕਲਰ ਦਾ ਯੂਜ਼ ਕੀਤਾ ਆਪਾਂ। ਬਹੁਤ ਹੀ ਸੋਹਣਾ ਜਿਹਾ ਕੰਮ ਆ ਜਿਹੜਾ ਆਪਾਂ ਸਲਵਾਰ ਦੇ ਪੌਂਚਿਆਂ ਤੇ ਕੀਤਾ ਹੋਇਆ ਵਾ। ਤੁਸੀਂ ਇਦਾਂ ਦੇ ਵੀ ਸੂਟ ਆਪਣੇ ਕੋਲ ਕਸਟਮਾਈਜ਼ ਕਰਵਾ ਸਕਦੇ ਹੋ। ਸਿੰਪਲ ਸੋਬਰ ਜਿਹੇ ਬਣ ਜਾਂਦੇ ਇਦਾਂ ਦੇ ਸੂਟ। ਜਿਹੜਾ ਦੁਪੱਟਾ ਰਹੇਗਾ ਪਿਓਰ ਚਨੌਨ ਦਾ, ਆਪਾਂ ਲੇਸਿਸ ਲਾ ਕੇ ਉਹਨੂੰ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ। ਆਪਾਂ ਵਿੱਚ ਇੱਕ ਯੈਲੋ ਕਲਰ ਦੀ ਲੇਸ ਐਡ ਕਰਤੀ ਆ, ਇੱਕ ਆਪਾਂ ਪਰਲ ਲੇਸ ਵਿੱਚ ਐਡ ਕਰਤੀ ਆ। ਇਦਾਂ ਦੇ ਆਪਣੇ ਕੋਲ ਤੁਸੀਂ ਸੂਟ ਔਨ ਆਰਡਰ ਰੈਡੀ ਕਰਵਾ ਸਕਦੇ ਹੋ। ਆਪਣਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ ਵਾ, ਤੁਸੀਂ ਉਹਦੇ ਤੇ ਸਕਰੀਨਸ਼ਾਟ ਲੈ ਲਿਆ ਕਰੋ, ਪ੍ਰਾਈਸ ਲੈ ਲਿਆ ਕਰੋ। ਭੈਣਾਂ ਮੇਰੇ ਨਾਲ ਬਹੁਤ ਮਾਈਂਡ ਕਰਦੀਆਂ ਵੀ ਤੁਸੀਂ ਪ੍ਰਾਈਸ ਨਹੀਂ ਪਾਉਂਦੇ, ਤੇ ਤੁਸੀਂ ਆਪਣੇ ਤੋਂ WhatsApp ਤੇ ਹੀ ਪ੍ਰਾਈਸ ਲੈ ਲਿਆ ਕਰੋ। ਆਪਣਾ ਸਕਰੀਨ ਦੇ ਉੱਪਰ ਨੰਬਰ ਹੈਗਾ ਜੀ। ਸੂਟ ਆਪਣੇ ਰਹਿਣਗੇ ਜੀ ਮਸ਼ੀਨ ਵਰਕ ਦੇ ਵਿੱਚ, ਜਿਹੜਾ ਅੱਜ ਕੱਲ੍ਹ ਜ਼ਿਆਦਾ ਹੀ ਚੱਲ ਰਿਹਾ ਆਪਣਾ ਸਿਲਕ ਪਸ਼ਮੀਨਾ। ਤੇ ਇਹਦੇ ਆਪਣੇ ਕੋਲੇ ਕਲਰ ਵੀ ਹੈਗੇ ਆ ਪਸ਼ਮੀਨੇ ਦੇ। ਜੇ ਤੁਸੀਂ ਕੋਈ ਵੀ ਭੈਣ ਆਪਣੇ ਕੋਲੋਂ ਲੈਣੇ ਚਾਹੁੰਦੀ, ਆਪਣੇ ਕੋਲੋਂ ਫੋਟੋਆਂ ਲੈ ਸਕਦੇ ਹੋ ਕਲਰਾਂ ਦੀਆਂ। ਬਹੁਤ ਸੋਹਣਾ ਨੈਕ ਦੇ ਉੱਪਰ ਵਰਕ ਕੀਤਾ ਹੋਇਆ, ਦੇਖ ਸਕਦੇ ਹੋ, ਪੂਰਾ ਹੈਵੀ ਨੈਕ ਲਾਈਨ ਬਣੀ ਹੋਈ ਹੈ ਇਹਦੀ। ਸਲੀਵਸ ਦੇ ਉੱਪਰ ਪੂਰੇ ਹੈਵੀ ਬੂਟੇ ਰਹਿਣਗੇ, ਦੇਖ ਸਕਦੇ ਹੋ। ਬਹੁਤ ਸੋਹਣਾ ਵਿੱਚ ਆਪਾਂ ਪੈਨਲ ਦਿੱਤਾ ਹੋਇਆ ਤੇ ਵਿੱਚ ਸਾਰੇ ਆਪਾਂ ਬੂਟੀ ਪਾਈ ਹੋਈ ਆ। ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ। ਸਿਲਕ ਪਸ਼ਮੀਨਾ ਬੜਾ ਹੀ ਸੋਹਣਾ ਕਲਰ ਆ, ਓਨੀਅਨ ਜਿਹਾ ਸ਼ੇਡ, ਪਰਪਲ ਓਨੀਅਨ ਜਿਹਾ ਸ਼ੇਡ ਆਪਾਂ ਕਹਿ ਸਕਦੇ ਹਾਂ ਇਹਨੂੰ ਨਾ। ਵਿੱਚ ਥ੍ਰੈਡ ਦੇ ਕਲਰ ਆਪਾਂ ਬਹੁਤ ਸੋਹਣੇ ਯੂਜ਼ ਕੀਤੇ ਨੇ। ਵਿੱਚ ਤਿੱਲਾ ਵੀ ਆਪਾਂ ਜ਼ਰੂਰ ਲਾਉਂਦੇ ਹੁੰਦੇ ਆ। ਇਹ ਵੀ ਹੈਵੀ ਸਲਵਾਰ ਦੇ ਨਾਲ ਬਣਿਆ ਹੋਇਆ ਸਿਲਕ ਪਸ਼ਮੀਨਾ ਅੱਜ ਕੱਲ੍ਹ ਚੱਲ ਬਹੁਤ ਜ਼ਿਆਦਾ ਰਿਹਾ ਵਾ। ਇਹਦੇ ਵਿੱਚ ਕਲਰ ਵੀ ਬਹੁਤ ਨੇ ਤੇ ਇਹਦੀ ਕੁਆਲਿਟੀ ਵੀ ਬਹੁਤ ਵਧੀਆ ਸਿਲਕ ਪਸ਼ਮੀਨੇ ਦੀ, ਤੇ ਇਹਦੀ ਕੋਈ ਕੰਪਲੇਂਟ ਨਹੀਂ, ਬਹੁਤ ਹੀ ਪਿਆਰਾ ਸਟੱਫ ਰਹੇਗਾ। ਜਿਹੜੀ ਫਿਨਿਸ਼ਿੰਗ ਆਪਾਂ ਇਹਦੀ ਦੁਪੱਟੇ ਦੀ ਕੀਤੀ ਆ, ਲੇਸ ਲਗਾ ਕੇ ਕੀਤੀ ਆ, ਮਲਟੀ ਕਲਰ ਦੀ ਆਪਾਂ ਲੇਸ ਲਗਾਈ ਹੋਈ ਹੈ। ਚਨੌਨ ਦਾ ਦੁਪੱਟਾ ਰਹੂਗਾ। ਪੀਕੌਕ ਕਲਰ ਦੇ ਵਿੱਚ ਇਹ ਵੀ ਪਸ਼ਮੀਨੇ ਦਾ ਰਹੇਗਾ, ਇਹ ਪਿਓਰ ਪਸ਼ਮੀਨਾ ਰਹੇਗਾ।
ਇਹਦੇ ਘੇਰੇ ਦੇ ਵਿੱਚ ਵਰਕ, ਵਿੱਚ ਸਾਰੇ ਆਪਾਂ ਬੂਟੀ ਦਿੱਤੀ ਹੋਈ ਹੈ। ਘੇਰਾ ਪੂਰਾ ਹੈਵੀ ਰਹੇਗਾ, ਵਿੱਚ ਆਪਾਂ ਬੂਟੀ ਦਿੱਤੀ ਹੋਈ ਆ। ਸਾਰੇ ਦੇ ਵਿੱਚ ਬੜੇ ਹੀ ਸੋਹਣੇ ਕਲਰ ਪਾਏ ਹੋਏ ਆ, ਜਿਹੜੇ ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਸੋਹਣੇ ਕਲਰ ਪਾਏ ਹੋਏ ਆ ਵਿੱਚ ਪਿੰਕ, ਯੈਲੋ ਤੇ ਗ੍ਰੀਨ, ਡਾਰਕ ਲਾਈਟ ਦੀ ਆਪਾਂ ਸ਼ੇਡਿੰਗ ਦਿੱਤੀ ਹੈ ਪੱਤੀਆਂ ਦੇ ਵਿੱਚ, ਦੇਖ ਸਕਦੇ ਹੋ ਬਹੁਤ ਹੀ ਸੋਹਣੀ ਸ਼ੇਡਿੰਗ ਦਾ ਵਰਕ ਕੀਤਾ ਹੋਇਆ। ਵਿੱਚ ਸਾਰੇ ਆਪਾਂ ਬੂਟੀ ਦਿੱਤੀ ਆ ਤੇ ਸਲੀਵਸ ਦੇ ਉੱਪਰ ਵੀ ਵਰਕ ਕੀਤਾ ਹੋਇਆ ਵਾ। ਸੇਮ ਬਾਰਡਰ ਆਪਾਂ ਸਲੀਵਸ ਦੇ ਉੱਪਰ ਵੀ ਦਿੱਤੀ ਆ। ਹਲਕਾ ਜਿਹਾ ਪਿੰਕ ਕਲਰ ਨਾਲ ਆਪਾਂ ਸਕੈਲਪਿੰਗ ਕੀਤੀ ਆ, ਪਰ ਆਪਾਂ ਇਹਨੂੰ ਕੱਟ ਵਰਕ ਨਹੀਂ ਕੀਤਾ ਤੇ ਪਾਈਪਿੰਗ ਲਗਾ ਕੇ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਤੇ ਨਾਲ ਇਹਦੇ ਵੀ ਆਪਾਂ ਹੈਵੀ ਸਲਵਾਰ ਕੀਤੀ ਆ। ਇਹ ਹੈਗਾ ਜੀ ਨਾਲ ਪਸ਼ਮੀਨੇ ਦਾ ਸ਼ਾਲ। ਇਹ ਵੀ ਆਪਾਂ ਨੂੰ ਮਿਲਦੇ ਨੇ। ਜੇ ਤੁਸੀਂ ਕੋਈ ਵੀ ਭੈਣ ਦਾ ਸੂਟ ਕਿਸੇ ਪਸ਼ਮੀਨੇ ਦੇ ਸੂਟ ਨਾਲ ਪਸ਼ਮੀਨੇ ਦਾ ਸ਼ਾਲ ਕਰਵਾਉਣਾ ਚਾਹੁੰਦੀ, ਆਪਾਂ ਉਹ ਵੀ ਕਰਕੇ ਦੇ ਸਕਦੇ ਹਾਂ। ਇਹ ਭੈਣ ਨੇ ਲੇਸ ਨਹੀਂ ਲਵਾਈ, ਕਹਿੰਦੇ ਸ਼ਾਲ ਤੇ ਲੇਸ ਲੱਗੀ ਨਹੀਂ ਚੰਗੀ ਲੱਗਣੀ ਤੇ ਤੁਸੀਂ ਉਦਾਂ ਹੀ ਮੈਨੂੰ ਡਾਈ ਕਰਕੇ ਦੇ ਦਿਓ। ਸਿਲਕ ਪਸ਼ਮੀਨੇ ਦੇ ਸ਼ਾਲ ਵੀ ਆਪਾਂ ਡਾਈ ਕਰ ਦਈਦੇ ਆ। ਇਹ ਰਹੇਗਾ ਪੀਕੌਕ ਸ਼ੇਡ ਦੇ ਵਿੱਚ ਪਿਓਰ ਸਿਲਕ ਪਸ਼ਮੀਨੇ ਦਾ ਸੂਟ। ਨੈਕਸਟ ਸੂਟ ਹੈਗਾ ਜੀ ਆਪਣਾ ਡਾਰਕ ਪੀਕੌਕ ਸ਼ੇਡ ਦੇ ਵਿੱਚ ਕਰੇਪ ਦੇ ਸਟੱਫ ਦੇ ਵਿੱਚ। ਇਹ ਰਹੇਗਾ ਕਰੇਪ ਦਾ ਸਟੱਫ, ਬਹੁਤ ਹੀ ਸੋਹਣਾ ਡਿਜ਼ਾਈਨ ਆ। ਅੱਜ ਕੱਲ੍ਹ ਬੜਾ ਟ੍ਰੈਂਡ ਦੇ ਵਿੱਚ ਆ ਇਹ ਵਾਲਾ ਡਿਜ਼ਾਈਨ, ਦੇਖ ਸਕਦੇ ਹੋ। ਨੈਕ ਦੇ ਉੱਪਰ ਵਰਕ, ਸੇਮ ਥ੍ਰੈਡ ਦੇ ਨਾਲ ਵਰਕ ਕੀਤਾ ਹੋਇਆ। ਸਲੀਵਸ ਦੇ ਉੱਪਰ ਵਰਕ, ਸੇਮ ਥ੍ਰੈਡ ਰਹੇਗਾ। ਕੋਈ ਆਪਾਂ ਤਿੱਲਾ ਨਹੀਂ ਇਹਦੇ ਵਿੱਚ ਯੂਜ਼ ਕੀਤਾ, ਕੋਈ ਜਰੀ ਨਹੀਂ ਯੂਜ਼ ਕੀਤੀ। ਬਹੁਤ ਹੀ ਸੋਹਣਾ ਕੰਮ ਨੈਕ ਦੇ ਸਲੀਵਸ ਦੇ ਉੱਪਰ ਰਹੇਗਾ ਤੇ ਚਾਕਾਂ ਦੇ ਉੱਪਰ ਆਪਾਂ ਸਕੈਲਪਿੰਗ ਕੀਤੀ ਹੋਈ ਹੈ। ਚਾਕ ਘੇਰੇ ਦੇ ਉੱਪਰ ਸਕੈਲਪਿੰਗ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਲੱਗ ਰਿਹਾ ਕੰਮ ਕੀਤਾ ਹੋਇਆ। ਚਾਕ ਘੇਰੇ ਦਾ ਸਕੈਲਪਿੰਗ ਵਰਕ ਰਹੇਗਾ। ਅੱਜ ਕੱਲ੍ਹ ਇਹਦੀ ਵੀਡੀਓ ਵੀ ਬਹੁਤ ਆ ਰਹੀਆਂ ਨੇ। ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਹੈ ਇਹ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਹੈ, ਪੀਕੌਕ ਸ਼ੇਡ, ਸਟੱਫ ਰਹੇਗਾ ਸੈਮੀ ਕਰੇਪ ਦੇ ਵਿੱਚ ਤੇ ਨਾਲ ਇਹਦੇ ਵੀ ਆਪਾਂ ਹੈਵੀ ਸਲਵਾਰ ਕੀਤੀ ਹੈ। ਇਹਦੇ ਵੀ ਹੈਵੀ ਸਲਵਾਰ ਬਣੀ ਹੋਈ ਹੈ ਨਾਲ ਤੇ ਦੁਪੱਟਾ ਆਪਾਂ ਪਿਓਰ ਚਨੌਨ ਦਾ, ਸਿਰਫ ਉਹ ਤੇ ਵੀ ਆਪਾਂ ਲੇਸ ਲਗਾਈ ਹੋਈ ਹੈ। ਚਨੌਨ ਦੇ ਦੁਪੱਟੇ ਤੇ ਆਪਾਂ ਲੇਸ ਲਾ ਕੇ ਦੁਪੱਟੇ ਨੂੰ ਰੈਡੀ ਕੀਤਾ ਹੋਇਆ ਵਾ। ਤੁਸੀਂ ਇਹਨੂੰ ਵੀ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਲਓ, ਪਸ਼ਮੀਨੇ ਦੇ ਕਲਰ ਸੂਟਾਂ ਤੇ ਵੀ ਕਰਵਾ ਸਕਦੇ ਹੋ ਇਹਨੂੰ, ਕਾਟਨ ਦੇ ਸੂਟਾਂ ਤੇ ਵੀ ਇਹ ਵਰਕ ਨੂੰ ਕਰਵਾ ਸਕਦੇ ਹੋ। ਜਿਹੜੇ ਵੀ ਆਪਾਂ ਤੁਹਾਨੂੰ ਡਿਜ਼ਾਈਨ ਦਿਖਾ ਰਹੇ ਨਾ, ਤੁਸੀਂ ਇਹਨੂੰ ਕਿਸੇ ਵੀ ਮਤਲਬ ਸਟੱਫ ਦੇ ਉੱਪਰ ਕਰਵਾ ਸਕਦੇ ਹੋ। ਨੈਕਸਟ ਸੂਟ ਆਪਣਾ ਰਹੇਗਾ ਜੀ ਫਿਰ ਮਸ਼ੀਨ ਵਰਕ ਵਾਲਾ। ਅੱਜ ਤੁਹਾਨੂੰ ਜ਼ਿਆਦਾ ਆਪਾਂ ਮਸ਼ੀਨ ਵਰਕ ਵਾਲੇ ਸੂਟ ਦਿਖਾਵਾਂਗੇ। ਇਹ ਰਹੇਗਾ ਜੀ ਸਾਟਨ ਔਰਗੈਂਜ਼ਾ ਦਾ ਸਟੱਫ ਤੇ ਉਹਦੇ ਤੇ ਵੀ ਆਪਾਂ ਮਸ਼ੀਨ ਵਰਕ ਤੇ ਨਾਲ ਪੈਚ ਐਡ ਕੀਤਾ ਹੋਇਆ ਵਾ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਘੇਰੇ ਦਾ ਕੰਮ। ਘੇਰੇ ਦੇ ਵਿੱਚ ਆਪਾਂ ਰੈੱਡ ਮੈਰੂਨ ਕਲਰ ਯੂਜ਼ ਕੀਤਾ ਹੋਇਆ ਵਾ ਤੇ ਨੈਕ ਲਾਈਨ ਦੇ ਉੱਪਰ ਬਹੁਤ ਸੋਹਣਾ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਨੈਕ ਦੇ ਉੱਪਰ ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੈ। ਸਲੀਵਸ ਦੇ ਉੱਪਰ ਆਪਾਂ ਪੈਚ ਲਗਾ ਕੇ ਉਹਦੇ ਤੇ ਬੂਟੇ ਦਿੱਤੇ ਹੋਏ ਆ ਤੇ ਸਲਵਾਰ ਦੇ ਉੱਪਰ ਵੀ ਆਪਾਂ ਇਦਾਂ ਹੀ ਬਹੁਤ ਸੋਹਣਾ ਵਰਕ ਕੀਤਾ ਹੋਇਆ, ਪੈਚ ਲਗਾ ਕੇ ਆਪਾਂ ਉਹਦੇ ਤੇ ਵੀ ਬੂਟੇ ਪਾਏ ਹੋਏ ਆ। ਬਹੁਤ ਹੀ ਸੋਹਣਾ ਸੂਟ ਰਹੇਗਾ ਇਹ, ਸਟ੍ਰੇਟ ਸਲਵਾਰ ਨਾਲ ਰਹੂਗਾ ਤੇ ਸਾਟਨ ਔਰਗੈਂਜ਼ਾ ਦਾ ਸਟੱਫ ਰਹੇਗਾ। ਬੜਾ ਹੀ ਪਿਆਰਾ ਜਿਹਾ ਕਲਰ ਆ ਇਹ। ਇਹਦੇ ਨਾਲ ਆਪਾਂ ਮੈਰੂਨ ਕਲਰ ਦਾ ਦੁਪੱਟਾ ਕੀਤਾ ਵਾ। ਤੇ ਜਿਵੇਂ ਜਿਹੜੀਆਂ ਭੈਣਾਂ ਮਸ਼ੀਨ ਵਰਕ ਦੀਆਂ ਜਿਵੇਂ ਹੈਗੀਆਂ ਨੇ ਚਾਹਵਾਨ, ਉਹ ਇਹ ਲੈ ਸਕਦੀਆਂ ਨੇ ਸੂਟ, ਆਪਣੇ ਕੋਲ ਔਨ ਆਰਡਰ ਰੈਡੀ ਕਰਵਾ ਸਕਦੀਆਂ ਨੇ। ਬੜਾ ਹੀ ਪਿਆਰਾ ਜਿਹਾ ਕਲਰ ਆ। ਤੁਸੀਂ ਇਹਨੂੰ ਹਲਕੇ ਫੁਲਕੇ ਆਪਣੇ ਘਰ ਦੇ ਫੰਕਸ਼ਨਾਂ ਦੇ ਵਿੱਚ, ਗੁਰਦੁਆਰਾ ਸਾਹਿਬ ਕਿਤੇ ਵੀ ਵੇਅਰ ਕਰ ਸਕਦੇ ਹੋ। ਇਹਦੇ ਨਾਲ ਵੀ ਚਨੌਨ ਦਾ, ਖੋਲ ਦੋ, ਖੋਲ ਦੋ, ਕੋਈ ਨਾ ਕੀਤਾ, ਉਹ ਵੀ ਪਿਓਰ ਚਨੌਨ ਦਾ ਕੀਤਾ, ਲੇਸ ਲਾ ਕੇ ਆਪਾਂ ਉਹਨੂੰ ਰੈਡੀ ਕੀਤਾ ਹੋਇਆ ਦੁਪੱਟੇ ਨੂੰ। ਉਹਦੇ ਤੇ ਆਪਾਂ ਲੇਸ ਲਗਾਈ ਹੋਈ ਹੈ। ਜਿਹੜਾ ਕਲਰ ਜਿਵੇਂ ਉਹਦੇ ਵਿੱਚ ਆਪਾਂ ਤਿੱਲੇ ਦਾ ਯੂਜ਼ ਕੀਤਾ ਨਾ, ਉਸੇ ਕਲਰ ਦੀ ਆਪਾਂ ਚੁੰਨੀ ਰੈਡੀ ਕਰ, ਸੌਰੀ, ਉਸੇ ਕਲਰ ਦੀ ਆਪਾਂ ਲੈਸ ਲਗਾਤੀ ਆ। ਤੇ ਪਿਓਰ ਚਨੌਨ ਦਾ ਦੁਪੱਟਾ ਰਹੂਗਾ ਇਹਦਾ ਵੀ। ਬਹੁਤ ਹੀ ਪਿਆਰਾ ਜਿਹਾ, ਜਿਵੇਂ ਮਰਜ਼ੀ ਤੁਸੀਂ ਇਹਨੂੰ ਆਪਣਾ ਗੁਰਦੁਆਰਾ ਸਾਹਿਬ ਪਾਉਣਾ ਹੋਵੇ, ਕੋਈ ਛੋਟੀ ਮੋਟੀ ਕਿੱਟੀ ਪਾਰਟੀ 'ਚ ਪਾਉਣਾ ਹੋਵੇ ਜਾਂ ਕਿਸੇ ਬਰਥਡੇ ਪਾਰਟੀ ਤੇ ਪਾਉਣਾ ਹੋਵੇ, ਘਰ ਦੇ ਫੰਕਸ਼ਨ ਦੇ ਵਿੱਚ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ, ਹਨਾ। ਤੇ ਨੈਕਸਟ ਸੂਟ ਆਪਣਾ ਹੈਗਾ ਜੀ ਆਰੀ ਵਰਕ ਦੇ ਵਿੱਚ ਬਣਿਆ ਹੋਇਆ। ਇਹ ਰਹੇਗਾ ਆਰੀ ਵਰਕ ਦੇ ਵਿੱਚ। ਇਹਦੇ ਨਾਲ ਦੇ ਤੁਸੀਂ ਮੇਰੇ ਕੋਲ ਪਹਿਲਾਂ ਵੀ ਬਣੇ ਹੋਏ ਸੂਟ ਦੇਖ ਚੁੱਕੇ ਹੋ। ਇਹ ਇੱਕ ਆਪਾਂ ਭੈਣ ਨੂੰ ਅਨਸਟਿਚ ਭੇਜ ਰਹੇ ਹਾਂ, ਇੱਕ ਆਪਾਂ ਉਹਨਾਂ ਨੂੰ ਸਟਿਚ ਕਰਕੇ ਭੇਜ ਰਹੇ ਹਾਂ, ਭੈਣ ਨੇ ਗਿਫਟ ਦੇਣਾ ਵਾ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਕੰਮ ਰਹੇਗਾ। ਘੇਰੇ ਦੇ ਵਿੱਚ ਆਪਾਂ ਪੈਚ ਲਗਾਏ ਹੋਏ, ਉੱਪਰ ਨੂੰ ਪੈਨਲ ਜਾਂਦੇ ਆ ਵਿੱਚ, ਹਰ ਇੱਕ ਦੇ ਵਿੱਚ ਆਪਾਂ ਪੈਚ ਦੇ ਉੱਪਰ ਬੂਟੀ ਦਿੱਤੀ ਹੋਈ ਆ। ਵਿੱਚ ਆਪਾਂ ਜਿਵੇਂ ਆਰੀ ਦੇ ਨਾਲ ਪਲੱਸ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ ਵਾ। ਜਿਵੇਂ ਤੁਸੀਂ ਥੋੜਾ ਹੈਵੀ ਲੁੱਕ ਦੇਣਾ ਚਾਹੁੰਦੇ ਹੋ ਨਾ ਆਰੀ ਨੂੰ, ਤਾਂ ਉਹਦੇ ਵਿੱਚ ਥੋੜਾ ਜਿਹਾ ਆਪਾਂ ਹੈਂਡ ਵਰਕ ਦਾ ਟੱਚ ਦੇ ਦਈਏ, ਉਹਦੇ ਨਾਲ ਸੂਟ ਸੋਹਣਾ ਬਣ ਜਾਂਦਾ ਵਾ। ਸਲੀਵਸ ਦੇ ਉੱਪਰ ਵੀ ਆਪਾਂ ਬੂਟੇ ਦਿੱਤੇ ਹੋਏ ਆ, ਦੇਖ ਸਕਦੇ ਹੋ ਨਾ, ਸਲੀਵਸ ਦੇ ਉੱਪਰ ਵੀ ਆਪਾਂ ਬੂਟੇ ਪਾਏ ਆ। ਬਹੁਤ ਹੀ ਪਿਆਰਾ ਜਿਹਾ ਕੰਮ ਰਹੇਗਾ ਸੂਟ ਦੇ ਵਿੱਚ, ਦੇਖ ਸਕਦੇ ਹੋ। ਮਜੰਟਾ ਕਲਰ ਨਾਲ ਹੀ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਆ। ਚਾਕਾਂ ਦੀ ਜਿਹੜੀ ਫਿਨਿਸ਼ਿੰਗ ਕੀਤੀ ਆ ਨਾ, ਉਹ ਵੀ ਮਜੰਟਾ ਕਲਰ ਨਾਲ ਕੀਤੀ ਹੋਈ ਆ, ਦੇਖ ਸਕਦੇ ਹੋ। ਤੇ ਸਲਵਾਰ ਸਟ੍ਰੇਟ ਰਹੇਗੀ, ਉਹਦੇ ਵੀ ਆਪਾਂ ਪੌਂਚਿਆਂ ਦੇ ਉੱਪਰ ਬੂਟੇ ਦਿੱਤੇ ਹੋਏ ਆ। ਬਹੁਤ ਹੀ ਸੋਹਣਾ ਜਿਹਾ ਕੰਮ ਆ ਵਿੱਚ ਆ, ਦੇਖ ਸਕਦੇ ਹੋ ਤੁਸੀਂ, ਪਰਲ ਸ਼ਿੱਪੀ ਦਾ ਕੰਮ ਆਪਾਂ ਹੈਂਡ ਵਰਕ ਨਾਲ ਵਿੱਚ ਜਿਵੇਂ ਕਹਿ ਲਓ ਟੱਚ ਦਿੱਤਾ ਵਾ। ਬਾਕੀ ਸਾਰਾ ਕੰਮ ਜਰੀ ਦਾ ਰਹੇਗਾ ਤੇ ਨਾਲ ਪੈਚ ਵਰਕ। ਦੁਪੱਟਾ ਜਿਹੜਾ ਆਪਾਂ ਮਜੰਟਾ ਕਲਰ ਦਾ ਨਾਲ ਲੇਸ ਲਾ ਕੇ ਰੈਡੀ ਕੀਤਾ ਹੋਇਆ ਵਾ, ਦੇਖ ਸਕਦੇ ਹੋ। ਦੁਪੱਟੇ ਤੇ ਆਪਾਂ ਲੇਸਸ ਲਗਾਈਆਂ ਨੇ, ਉਹਦੇ ਨਾਲ ਆਪਾਂ ਦੁਪੱਟੇ ਨੂੰ ਰੈਡੀ ਕੀਤਾ। ਦੁਪੱਟਾ ਆਪਾਂ ਜਿਹੜਾ ਵਿੱਚ ਪੈਚ ਲਾਇਆ ਨਾ, ਉਸ ਕਲਰ ਦਾ ਦੁਪੱਟਾ ਰੈਡੀ ਕੀਤਾ। ਦੋਨੋਂ ਸੂਟ ਭੈਣ ਦੇ ਸੇਮ ਇਦਾਂ ਹੀ ਆਪਾਂ ਰੈਡੀ ਕੀਤੇ ਹੋਏ ਆ। ਅੱਜ ਕਿੱਦਾਂ ਲੱਗੀ ਤੁਹਾਨੂੰ ਅੱਜ ਵਾਲੀ ਆਪਣੀ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਇਦਾਂ ਹੀ ਆਪਾਂ ਨੂੰ ਪਿਆਰ ਦਿੰਦੇ ਰਹੋ। ਆਪਾਂ ਫਿਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਸਤਿ ਸ਼੍ਰੀ ਅਕਾਲ।